ਬੀਤੇ ਦਿਨਾਂ ਤੋਂ ਦੇਸ਼ ਭਰ ਦੇ ਵਿੱਚ ਬਾਰਿਸ਼ਾਂ ਪੈ ਰਹੀਆਂ ਨੇ, ਜਿਸ ਕਾਰਨ ਕਈ ਜਗ੍ਹਾ ਹੜ੍ਹ ਵਰਗੇ ਹਾਲਾਤ ਬਣ ਚੁੱਕੇ ਨੇ। ਤਾਂ ਇਸ ਨੂੰ ਲੈ ਕੇ ਹਿਮਾਚਲ ਤੋਂ ਵੀ ਖਬਰਾਂ ਆ ਰਹੀਆਂ ਨੇ ਕਿ ਕਈ ਜਗ੍ਹਾ ਬੱਦਲ ਫਟ ਗਏ ਨੇ, ਜਿਸ ਤੋਂ ਬਾਅਦ ਜਾ ਕੇ ਲਗਾਤਾਰ ਪਾਣੀ ਦੇ ਵਹਾਅ ਦੇ ਵਿੱਚ ਕਈ ਲੋਕਾਂ ਦੇ ਘਰ ਰੁੜ ਗਏ, ਦੂਜੇ ਪਾਸੇ ਕਈ ਲੋਕਾਂ ਦੀਆਂ ਜਾਨਾਂ ਵੀ ਚਲੇ ਗਈਆਂ ਨੇ। ਤਾਂ ਇਸੇ ਨੂੰ ਲੈ ਕੇ ਹੁਣ ਹਿਮਾਚਲ ਦਾ ਪਾਣੀ ਪੰਜਾਬ ਦੇ ਵਿੱਚ ਵੀ ਮਾਰ ਕਰ ਰਿਹਾ ਹੈ। ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਬਣੇ ਹੋਏ ਡੈਮ ਜਾਂ ਫਿਰ ਕਈ ਜਗ੍ਹਾ ਪਿੰਡਾਂ ਦੇ ਵਿੱਚ ਪਾਣੀ ਨੇ ਤਬਾਹੀ ਮਚਾ ਦਿੱਤੀ ਹੈ। ਇਸ ਨੂੰ ਲੈ ਕੇ ਹੁਣ ਚੰਡੀਗੜ੍ਹ ਦੀ ਸੁਖਨਾ ਲੇਕ ਲਈ ਵੀ ਪਾਣੀ ਖਤਰਾ ਬਣ ਚੁੱਕਾ ਹੈ, ਜਿਸ ਨੂੰ ਲੈ ਕੇ ਅੱਜ ਫਾਟਕ ਖੋਲ੍ਹੇ ਗਏ ਨੇ। ਜੋ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜਿੱਥੇ ਕਿ ਰੈੱਡ ਲਾਈਨ ਤੋਂ ਦੱਸਿਆ ਜਾ ਰਿਹਾ ਕਿ ਕੁਝ ਕੁ ਸਤਰ ਨੀਚੇ ਹੈ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਅਲਰਟ ਕੀਤਾ ਹੈ ਕਿ ਜਿਸ ਜਗ੍ਹਾ ਤੇ ਉੱਤੇ ਪਾਣੀ ਦੀ ਨਿਕਾਸੀ ਹੋ ਰਹੀ ਹੈ ਉਸ ਦੇ ਨਜ਼ਦੀਕ ਨਾ ਜਾਇਆ ਜਾਵੇ, ਕਿਉਂਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਦੱਸ ਦਿੰਦੇ ਹਾਂ, ਸੁਖਨਾ ਲੇਕ ਦੇ ਫਲੱਡ ਗੇਟ ਜਦੋਂ ਖੋਲ੍ਹੇ ਗਏ ਤਾਂ ਕਾਫੀ ਲੋਕ ਮੌਕੇ ਤੇ ਮੌਜੂਦ ਸੀ। ਕਾਫੀ ਲੋਕਾਂ ਨੇ ਦ੍ਰਿਸ਼ ਵੇਖੇ ਨੇ ਕਿ ਹਿਮਾਚਲ ਤੋਂ ਜਿਹੜਾ ਲਗਾਤਾਰ ਪਾਣੀ ਹੁਣ ਪੰਜਾਬ ਚੰਡੀਗੜ੍ਹ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਗਿਆ ਹੈ। ਤੇ ਇਲਾਕੇ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਨਦੀਆਂ ਨਾਲਿਆਂ ਦੇ ਨਜ਼ਦੀਕ ਬਿਲਕੁਲ ਨਾ ਜਾਓ, ਕਿਉਂਕਿ ਉੱਪਰ ਜਿਹੜੇ ਡੈਮ ਬਣੇ ਹੋਏ ਨੇ ਉੱਥੋਂ ਕਿਤੇ ਨਾ ਕਿਤੇ ਕਈ ਵਾਰ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਪਾਣੀ ਦਾ ਪਤਾ ਨਹੀਂ ਲੱਗਦਾ। ਬਿਨਾਂ ਬਾਰਿਸ਼ ਤੋਂ ਵੀ ਕਈ ਵਾਰ ਪਾਣੀ ਡੈਮਾਂ ਦੇ ਵਿੱਚੋਂ ਕੱਢਣਾ ਪੈਂਦਾ ਹੈ। ਤਾਂ ਇਸ ਨੂੰ ਲੈ ਕੇ ਸੁਖਨਾ ਲੇਕ ਦੀ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਪਾਣੀ ਪੂਰੇ ਛੱਲਾਂ ਮਾਰਦਾ ਤੁਹਾਨੂੰ ਨਜ਼ਰ ਆ ਰਿਹਾ ਹੈ, ਜਿੱਥੇ ਕਿ ਕਾਫੀ ਡਰਾਵਣੀਆਂ ਤਸਵੀਰਾਂ ਨੇ। ਤਾਂ ਲੋਕ ਜਿਹੜੇ ਚੰਡੀਗੜ੍ਹ ਦੇ ਨੇ, ਉਹਨਾਂ ਨੂੰ ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਅਪੀਲ ਕੀਤੀ ਹੈ ਕਿ ਬਿਲਕੁਲ ਤੁਸੀਂ ਨਦੀਆਂ ਨਾਲੇ ਦੇ ਨ- ਨਜ਼ਦੀਕ ਨਾ ਜਾਓ, ਤਾਂ ਕਿ ਤੁਹਾਡੀ ਜਾਨ ਦੀ ਕੋਈ ਖਤਰਾ ਨਾ ਬਣ ਸਕੇ। ਦੱਸ ਦਿੰਦੇ ਹਾਂ, ਅਗਲੇ ਤਿੰਨ ਦਿਨਾਂ ਲਈ ਵੀ ਮੌਸਮ ਵਿਭਾਗ ਨੇ ਦੱਸਿਆ ਹੋਇਆ ਕਿ ਤਿੰਨ ਦਿਨ ਅਗਲੇ ਵੀ ਲਗਾਤਾਰ ਬਾਰਿਸ਼ਾਂ ਪੈਣੀਆਂ ਨੇ, ਜਿਸ ਕਾਰਨ ਕਾਫੀ ਪਾਣੀ ਦਾ ਵਹਾਅ ਵੱਧ ਸਕਦਾ ਹੈ ਤੇ ਡੈਮਾਂ ਦੇ ਵਿੱਚ ਪਾਣੀ ਜਿਹੜਾ ਹੋਰ ਉੱਪਰ ਲੈਵਲ ਤੱਕ ਜਾ ਸਕਦਾ ਹੈ। ਤੇ ਇਸ ਨੂੰ ਲੈ ਕੇ ਤੁਸੀਂ ਦੇਖਿਆ ਹੋਵੇ, ਪਿਛਲੇ ਦਿਨੀ ਤੁਹਾਨੂੰ ਖਬਰ ਦਿਖਾਈ ਸੀ ਸਿਸਵਾਂ ਡੈਮ ਦੀ ਵੀ, ਉਸ ਜਗ੍ਹਾ ਉੱਤੋਂ ਵੀ ਫਲੱਡ ਗੇਟ ਖੋਲ੍ਹੇ ਗਏ ਸੀ। ਨੀਚੇ ਜਿਹੜੇ ਪਿੰਡ ਨੇ, ਚਮਕੌਰ ਸਾਹਿਬ ਤੋਂ ਵੀ ਨੀਚੇ ਤੱਕ ਪਾਣੀ ਜਿਹੜਾ ਸਿਸਵਾਂ ਡੈਮ ਦਾ ਮਾਰ ਕਰਦਾ ਹੈ। ਤਾਂ ਲੋਕਾਂ ਨੂੰ ਅਨਾਉਂਸਮੈਂਟਾਂ ਕਰਕੇ ਜਾਗਰੂਕ ਕੀਤਾ ਗਿਆ ਸੀ ਕਿ ਆਪਣੇ ਬੱਚਿਆਂ ਦਾ, ਆਪਣੇ ਪਸ਼ੂਆਂ ਦਾ ਧਿਆਨ ਰੱਖਿਆ ਜਾਵੇ, ਨਦੀਆਂ ਨਾਲੇ ਦੇ ਨਜ਼ਦੀਕ ਨਾ ਭੇਜਿਆ ਜਾਵੇ, ਜਿਸ ਕਾਰਨ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਾ ਬਣ ਸਕੇ। ਤਾਂ ਇਸ ਨੂੰ ਲੈ ਕੇ ਚੰਡੀਗੜ੍ਹ ਦੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਅੱਜ ਇਹ ਤਸਵੀਰਾਂ ਵੇਖ ਕੇ ਡਰ ਡਰ ਮਹਿਸੂਸ ਕਰ ਰਹੇ ਨੇ। ਚੰਡੀਗੜ੍ਹ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਹੈ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਲੋਕਾਂ ਨੂੰ ਬਿਲਕੁਲ ਚੁਕੰਨੇ ਰਹਿਣ ਦੀ ਅਪੀਲ ਕੀਤੀ ਹੈ। ਡਰਨ ਦੀ ਲੋੜ ਨਹੀਂ, ਕਿਉਂਕਿ ਪ੍ਰਸ਼ਾਸਨ ਪੂਰੇ ਤਿਆਰੀ ਦੇ ਵਿੱਚ ਹੈ, ਹਰ ਤਰੀਕੇ ਦੇ ਨਾਲ ਲੋਕਾਂ ਦੀ ਮਦਦ ਵਾਸਤੇ ਤਿਆਰ ਹੈ। ਪਰ ਹੁਣ ਜਿਸ ਤਰੀਕੇ ਨਾਲ ਪਾਣੀ ਦਾ ਸਤਰ ਵਧ ਰਿਹਾ ਹੈ, ਬਾਰਿਸ਼ਾਂ ਲਗਾਤਾਰ ਵਧ ਰਹੀਆਂ ਨੇ, ਉਸ ਤਰੀਕੇ ਨਾਲ ਪਾਣੀ ਵੀ ਜਿਹੜੇ ਡੈਮਾਂ ਦੇ ਵਿੱਚੋਂ, ਲੇਕਾਂ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ, ਤਾਂ ਕਿ ਰੈੱਡ ਲਾਈਨ ਤੋਂ ਉੱਪਰ ਤੱਕ ਜਿਹੜਾ ਪਾਣੀ ਨਾ ਜਾ ਸਕੇ। ਤਾਂ ਇਸ ਨੂੰ ਲੈ ਕੇ ਤਸਵੀਰਾਂ ਸੁਖਨਾ ਲੇਕ ਦੀਆਂ ਨੇ, ਤੁਸੀਂ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਚੰਡੀਗੜ੍ਹ ਦੇ ਲੋਕਾਂ ਤੱਕ ਤੇ ਨਾਲ ਦੀ ਨਾਲ ਜਿਹੜੇ ਚੰਡੀਗੜ੍ਹ ਤੋਂ ਨੀਚੇ ਹੋਰ ਸ਼ਹਿਰ ਵਸੇ ਹੋਏ ਨੇ, ਪਿੰਡ ਵਸੇ ਹੋਏ ਨੇ, ਉਹਨਾਂ ਤੱਕ ਵੀ ਇਹ ਖਬਰ ਪਹੁੰਚ ਸਕੇ, ਨਦੀਆਂ ਨਾਲੇ ਦੇ ਨਜ਼ਦੀਕ ਕੋਈ ਨਾ ਜਾ ਪਾਵੇ। ਤਾਂ ਇਸ ਨੂੰ ਲੈ ਕੇ ਤਸਵੀਰਾਂ ਇਸ ਕਰਕੇ ਦਿਖਾਣੀ ਜ਼ਰੂਰੀ ਸੀ ਕਿ ਹਰ ਬੰਦੇ ਤੱਕ, ਘਰ ਘਰ ਤੱਕ ਇਹ ਖਬਰ ਪਹੁੰਚ ਸਕੇ। ਵੱਖ-ਵੱਖ ਚੈਨਲਾਂ ਦੇ ਉੱਤੇ ਵੀ ਦਿਖਾਈਆਂ ਜਾ ਰਹੀਆਂ ਨੇ। ਦੂਜੇ ਪਾਸੇ ਅਸੀਂ ਆਪਣਾ ਵੀ ਫਰਜ਼ ਨਿਭਾ ਰਹੇ ਹਾਂ। ਜਿਹੜੇ ਡੈਮ ਨੇ, ਭਾਵੇਂ ਆਪਾਂ ਜੈਂਤੀ ਡੈਮ ਦੀ ਗੱਲ ਕਰੀਏ ਜਾਂ ਫਿਰ ਮਿਰਜ਼ਾਪੁਰ ਸਿਸਮਾ ਡੈਮ ਨੇ, ਇਸ ਤੋਂ ਨੀਚੇ ਵੀ ਜਿਹੜੇ ਪਿੰਡ ਨੇ ਉਹਨਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਜੂਝ ਕਰਨੇ ਰਹੋ, ਕਿਉਂਕਿ ਪਾਣੀ ਦਾ ਬਹਾਅ ਲਗਾਤਾਰ ਵਧ ਰਿਹਾ ਹੈ, ਡੈਮਾਂ ਦੇ ਵਿੱਚੋਂ ਪਾਣੀ ਕੱਢਿਆ ਜਾ ਰਿਹਾ ਹੈ, ਫਲੱਡ ਗੇਟ ਖੋਲ੍ਹੇ ਜਾ ਰਹੇ ਨੇ। ਤਾਂ ਇਸੇ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਤੁਸੀਂ ਅੱਗੇ ਸ਼ੇਅਰ ਕਰਦੇ ਰਹੋ ਤਾਂ ਕਿ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ। ਧੰਨਵਾਦ।